ਆਸਾ ਮਹੱਲਾ ਪੰਜਵਾ। ਬੰਧਨ ਕਾਟ ਵਿਸਾਰੇ ਔਗੁਣ,
ਸੱਚੇ ਪਾਤਸ਼ਾਹ ਜੰਮਣ ਮਰਨ ਦੇ ਬੰਧਨਾਂ ਨੂੰ ਕੱਟ ਕਰਕੇ ਔਗਣਾਂ ਨੂੰ ਵਿਸਾਰ ਦਿੰਦੇ, ਬਿਲਿਆ ਕਰ ਦਿੰਦੇ ਹੈ। ਜਿਹੜਾ ਔਗਣਾਂ ਨੂੰ ਛੱਡ ਦਿੰਦਾ ਉਹਦੇ ਜੰਮਣ ਮਰਨ ਦੇ ਔਗਣਾਂ ਨੂੰ ਮਹਾਰਾਜ ਬੰਧਨਾਂ ਨੂੰ ਕੱਟ ਦਿੰਦੇ ਹੈ।
ਆਪਣਾ ਬਿਰਦ ਸੰਭਾਰਿਆ।
ਇਹ ਆਪ ਦਾ ਬਿਰਦ ਪਰਨ ਸੀ, ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਸੰਦਾ। ਇਹ ਆਪਦੇ ਪਰਨ ਨੂੰ ਸੱਚੇ ਪਾਤਸ਼ਾਹ ਨੇ ਸੰਭਾਲ ਲਿਆ।
ਹੋਏ ਕਿਰਪਾਲ ਮਾਤ ਪਿਤ ਨਿਆਈ,
ਜਿਵੇਂ ਮਾਤਾ ਕਿਰਪਾਲੂ ਹੁੰਦੀ ਹੈ ਬੱਚੇ ਤੇ, ਅਨੇਕਾਂ ਔਗਣਾਂ ਵਾਲਾ ਜਾਣ ਕੇ ਵੀ ਮਾਤਾ ਸੁਤ ਅਪਰਾਧ ਕਰਤ ਹੈ ਜੇਤੇ, ਜਨਨੀ ਚੀਤ ਨਾ ਰਾਖਤ ਚੇਤੇ। ਇਸ ਪ੍ਰਕਾਰ
ਹੋਏ ਕਿਰਪਾਲ ਮਾਤ ਪਿਤ ਨਿਆਈ।
ਮਾਂ ਪਿਓ ਦੀ ਨਿਆਈ ਮਹਾਰਾਜ ਸਾਹਿਬ ਕਿਰਪਾਲੂ ਹੋ ਗਏ।
ਬਾਰਕ ਜਿਉ ਪ੍ਰਤਪਾਰਿਆ,
ਜਿਵੇਂ ਬੱਚਿਆਂ ਦੀ ਪ੍ਰਤਿਪਾਲਾ ਕਰਦੀ ਹੈ, ਮਹਾਰਾਜ ਸਾਹਿਬ ਨੇ ਆਪਦੇ ਸੇਵਕਾਂ ਦੀ ਪ੍ਰਤਿਪਾਲਾ ਕੀਤੀ ਹੈ।
ਗੁਰ ਸਿੱਖ ਰਾਖੇ ਗੁਰ ਗੋਪਾਲ।
ਗੁਰਸਿੱਖਾਂ ਦੇ ਤਾਈਂ ਗੁਰੂ ਅਕਾਲ ਪੁਰਖ ਪ੍ਰਿਥਵੀ ਦੇ ਪਾਲਕ ਨੇ ਆਪ ਰੱਖਣਾ ਕੀਤੇ ਹੈ।
ਕਾਢ ਲੀਏ ਮਹਾ ਭਵ ਜਲ ਤੇ,
ਬੜਾ ਭਵਜਲ ਸੰਸਾਰ ਸਮੁੰਦਰ ਜਿਸ ਜੰਮਣ ਮਰਨ ਦਾ ਭੈ ਜਲ ਹੈ, ਇਸ ਤੋਂ ਬੜੇ ਭਾਰੀ ਸੰਸਾਰ ਸਮੁੰਦਰ ਤੋਂ ਕੱਢ ਲਿਆ ਮਹਾਰਾਜ ਮੁਕਤ ਰੂਪੀ ਕਿਨਾਰੇ ਤੇ।
ਆਪਣੀ ਨਦਰ ਨਿਹਾਲ।
ਆਪਣੀ ਨਜ਼ਰ ਕਰਕੇ ਸੱਚੇ ਪਾਤਸ਼ਾਹ ਨਿਹਾਲ ਦੁੱਖਾਂ ਤੋਂ ਰਹਿਤ ਕਰ ਦਿੱਤੇ।
ਰਹਾਉ ਜਾ ਕੈ Simran ਜਮ ਤੇ ਛੁਟੀਐ,
ਜਿਸ ਮਹਾਰਾਜ ਦਾ ਭਜਨ ਕਰਨੇ ਕਰਕੇ ਜਮਾਂ ਤੋਂ ਛੁਟਕਾਰਾ ਪਾਈਦਾ ਹੈ,
ਹਲਤ ਪਲਤ ਸੁਖ ਪਾਈਐ।
ਇਸ ਲੋਕ ਵਿੱਚ ਵੀ ਪਰਲੋਕ 'ਚ ਵੀ ਭਾਈ ਸੁਖ ਸਰੂਪ ਨੂੰ ਪਾਈਦਾ ਹੈ।
ਸਾਸ ਗਿਰਾਸ ਜਪੋ ਜਪ ਰਸਨਾ,
ਹੇ ਭਾਈ, ਆਉਂਦੇ ਜਾਂਦੇ ਸਾਸ ਨਾਲ ਗਰਾਹੀ ਖਾਂਦੇ ਹੋਇਆਂ ਵੀ ਰਸਨਾ ਕਰਕੇ ਵੀ ਮਹਾਰਾਜ ਦੇ ਜਾਪ ਨੂੰ ਜਪਣਾ ਕਰੋ।
ਨੀਤ ਨੀਤ ਗੁਣ ਗਾਈਐ।
ਨਿਤਾ ਪ੍ਰਤੀ ਪਰਮੇਸ਼ਰ ਦੇ ਗੁਣਾਂ ਨੂੰ ਗਾਉਣਾ ਕਰੀਏ। ਨਿਤ ਰੂਪ ਹੈ ਪਰਮੇਸ਼ਰ, ਗੁਣਾਂ ਨੂੰ ਗਾਉਣੇ ਕਰਕੇ ਉਸ ਨਿਤ ਸਰੂਪ ਦੀ ਪ੍ਰਾਪਤੀ ਹੁੰਦੀ ਹੈ।
ਭਗਤ ਪ੍ਰੇਮ ਪਰਮ ਪਦ ਪਾਇਆ,
ਜਿਨ੍ਹਾਂ ਨੇ ਪ੍ਰੇਮਾ ਭਗਤੀ ਕੀਤੀ ਹੈ, ਉਹਨਾਂ ਨੇ ਪਰਮ ਪਦਵੀ ਕੇਵਲ ਮੁਕਤੀ ਨੂੰ ਪਾ ਲਿਆ ਹੈ।
ਸਾਧ ਸੰਗ ਦੁਖ ਨਾਠੇ।
ਸਾਧ ਸੰਗਤ ਮਿਲ ਕਰਕੇ ਜਿਨ੍ਹਾਂ ਨੇ ਪ੍ਰੇਮਾ ਭਗਤੀ ਕੀਤੀ ਹੈ, ਉਹਨਾਂ ਨੇ ਪਰਮ ਪਦ ਸਰੂਪ ਨੂੰ ਪਰਮੇਸ਼ਰ ਦੇ ਨੂੰ ਪਾ ਲਿਆ ਹੈ ਅਤੇ ਜੰਮਣ ਮਰਨ ਦੇ ਦੁੱਖ ਉਹਨਾਂ ਨੱਠ ਗਏ, ਨਿਵਰਤ ਹੋ ਗਏ ਹਨ।
ਛਿਜੈ ਨਾ ਜਾਏ ਕਿਛ ਭਉ ਨਾ ਵਿਆਪੇ,
ਹੁਣ ਛਿੱਜੈ ਨਾ ਜਾਏ, ਇਹ ਛਿੱਜਾ ਨਾਸ ਨਹੀਂ ਹੁੰਦਾ ਕੁਛ, ਤੇ ਨਾ ਕਿਧਰੇ ਜਾਂਦਾ, ਗੁਆਚ ਕੇ ਨਿਵਰਤ ਹੁੰਦਾ ਹੈ
ਕਿਛ ਭਉ ਨਾ ਵਿਆਪੇ।
ਅਤੇ ਥੋੜੇ ਮਾਤਰ ਭੈ ਵੀ ਨਹੀਂ ਲੱਗਦਾ ਹੈ। ਆਪਣਾ ਆਨੰਦ ਛਿੱਜਾ ਨਾਸ ਨਹੀਂ ਹੁੰਦਾ ਅਤੇ ਕਿਸੇ ਪਾਸੇ ਧਨ ਜਿਵੇਂ ਗੁਆਚ ਜਾਂਦਾ ਹੈ, ਜਾਣ ਵਾਲਾ ਨਹੀਂ ਨਾਮ ਧਨ, ਕੋਈ ਜੰਮਣ ਮਰਨ ਦਾ ਭੈ ਨਹੀਂ ਕਿਸੇ ਪ੍ਰਕਾਰ ਦਾ ਵਿਆਪਦਾ ਲੱਗਦਾ।
ਹਰ ਧਨ ਨਿਰਮਲ ਗਾਥੇ।
ਇਹ ਹਰੀ ਦਾ ਨਾਮ ਧਨ ਜਿਨ੍ਹਾਂ ਦੇ ਕੋਲੇ ਨਿਰਮਲ ਉਜਲ ਗੰਢ ਵਿੱਚ ਬੰਨਿਆ ਹੋਇਆ, ਬੁੱਧ ਰੂਪੀ ਪੱਲੇ 'ਚ ਬੰਨਿਆ ਹੋਇਆ ਜਿਨ੍ਹਾਂ ਦੇ ਧਨ ਹੈ, ਉਹ ਪ੍ਰੀਤ ਰੂਪੀ ਗੰਢ 'ਚ ਬੰਨਿਆ ਹੈ ਜਿਨ੍ਹਾਂ ਨੇ।
ਅੰਤ ਕਾਲ ਪ੍ਰਭ ਭਏ ਸਹਾਈ।
ਅੰਤ ਦੇ ਸਮੇਂ ਮਹਾਰਾਜ ਸਾਹਿਬ ਉਹਨਾਂ ਦੇ ਸਹਾਇਕ ਹੋਏ ਹਨ।
ਇਤ ਉਤ ਰਾਖਨ ਹਾਰੇ।
ਐਸ ਲੋਕ 'ਚ ਵੀ ਮਹਾਰਾਜ ਸਾਹਿਬ ਉਤ ਪਰਲੋਕ 'ਚ ਵੀ ਰੱਖਿਆ ਕਰਨ ਵਾਲੇ ਹਨ।
ਪ੍ਰਾਨ ਮੀਤ ਹੀਤ ਧਨ ਮੇਰਾ।
ਸਾਡੇ ਪ੍ਰਾਣਾਂ ਦੇ ਪਿਆਰੇ, ਸਾਡੇ ਮਿੱਤਰ, ਸਾਡਾ ਹਿੱਤ, ਸਾਡਾ ਧਨ, ਮਿੱਤਰਾਂ ਦੀ ਨਹੀਂ ਹਿੱਤ ਕਰਨ ਵਾਲੇ, ਪ੍ਰਾਣਾਂ ਦੀ ਨਹੀਂ ਜੀਵਨ ਰੂਪ, ਸਾਡੇ ਧਨ ਵੀ ਮਹਾਰਾਜ ਦਾ ਨਾਮ ਹੀ ਹੈ।
ਨਾਨਕ ਸਦ ਬਲਿਹਾਰੇ।
ਸਤਿਗੁਰੂ ਸਾਹਿਬ ਜੀ ਕਹਿੰਦੇ ਸੈਂਕੜੇ ਵਾਰੀ ਬਲਿਹਾਰ ਜਾਈਏ ਉਸ ਵਾਹਿਗੁਰੂ ਤੋਂ।
ਆਸਾ ਮਹੱਲਾ ਪੰਜਵਾ। ਜਾ ਤੂੰ ਸਾਹਿਬ ਤਾਂ ਭਉ ਕੇਹਾ।
ਜਦੋਂ ਤੂੰ ਸਾਡਾ ਮਹਾਰਾਜ ਸਾਹਿਬ ਮਾਲਕ ਹੈ, ਮਾਇਆ ਬਿਰਤੀ ਦੁਆਰਾ ਸਾਹਿਬ ਕਹਾਉਣਾ, ਤਾਂ ਸਾਨੂੰ ਡਰ ਕਿਸ ਪ੍ਰਕਾਰ ਦਾ ਨਹੀਂ ਹੈ ਕੋਈ।
ਹਉ ਤੁਧ ਬਿਨ ਕਿਸ ਸਾਲਾਹੀ।
ਅਸੀਂ ਸੱਚੇ ਪਾਤਸ਼ਾਹ ਆਪ ਤੋਂ ਬਿਨਾਂ ਕਿਸ ਦੀ ਸਿਫਤ ਕਰੀਏ? ਆਪ ਦੀ ਸਿਫਤ ਹੀ ਕਰਨੀ ਅਸੀਂ ਚੰਗੀ ਸਮਝਦੇ ਹਾਂ।
ਏਕ ਤੂੰ ਤਾਂ ਸਭ ਕਿਛ ਹੈ।
ਜਦੋਂ ਹੇ ਮਹਾਰਾਜ ਤੂੰ ਸਾਨੂੰ ਇੱਕ ਪ੍ਰਾਪਤ ਹੋਇਆ, ਸਾਨੂੰ ਸਭ ਕੁਝ ਪ੍ਰਾਪਤ ਹੈਗਾ, ਐਸੀ ਕੋਈ ਚੀਜ਼ ਨਹੀਂ ਜਿਹੜੀ ਨਾ ਸਾਨੂੰ ਮਿਲੇ।
ਮੈਂ ਤੁਧ ਬਿਨ ਦੂਜਾ ਨਾਹੀ।
ਹੇ ਸੱਚੇ ਪਾਤਸ਼ਾਹ, ਸਾਨੂੰ ਤਾਂ ਤਾਂ ਆਪ ਤੋਂ ਬਿਨਾਂ ਦੂਸਰਾ ਹੋਰ ਕੋਈ ਨਹੀਂ ਹੈ, ਤੈਨੂੰ ਲੱਖਾਂ ਤੇਰੇ ਭਗਤ ਹਨ।
ਬਾਬਾ ਬਿਖ ਦੇਖਿਆ ਸੰਸਾਰ।
ਬਾਬਾ ਹੇ ਪਿਤਾ ਅਕਾਲ ਪੁਰਖ ਜੀ, ਇਹ ਜਿਹੜਾ ਸਾਰਾ ਸੰਸਾਰ ਹੈ ਬਿਉ ਰੂਪ ਜ਼ਹਿਰ ਰੂਪ, ਮਾਇਆ ਦੀ ਜ਼ਹਿਰ ਚੜੀ ਹੈ, ਵਿਸ਼ਿਆਂ ਦੀ ਬਿਉ ਚੜੀ ਹੋਈ ਹੈ, ਇਹੋ ਜਿਹਾ ਸੰਸਾਰ ਵਿਹਲਾ ਹੀ ਵੇਖਿਆ ਹੈ।
ਰਖਿਆ ਕਰੋ ਗੁਸਾਈ ਮੇਰੇ।
ਹੇ ਅੰਤਰਜਾਮੀ, ਜਿਸ ਪ੍ਰਕਾਰ ਅਹੀਆਂ ਦੀਆਂ ਜ਼ਹਿਰਾਂ ਚੀਜ਼ਾਂ ਹੁੰਦੀਆਂ, ਕਈ ਪੁਸ਼ਾਕ ਪਾ ਕੇ ਸਾਰੇ ਸਰੀਰ ਤੇ ਜ਼ਹਿਰ ਚੜਾ ਦਿੰਦੇ ਹੈ, ਕਈ ਖੁਸ਼ਬੂ ਦੇ ਕੇ ਦਿਮਾਗ ਨੂੰ ਬੇਹੋਸ਼ ਕਰ ਦਿੰਦੇ ਹੈ। ਇਸੇ ਪ੍ਰਕਾਰ ਇਹ ਮਾਇਆ ਵੇਖਣ ਨਾਲ ਵੀ ਚਿੰਬੜਦੀ ਹੈ, ਸੁੰਘਣ ਨਾਲ ਵੀ, ਚਮੜੀ ਦੇ ਸਪਰਸ਼ ਨਾਲ ਵੀ। ਸਾਡੀ ਰੱਖਿਆ ਕਰੋ ਹੇ ਮੇਰੇ ਮਾਲਕ ਪ੍ਰਿਥਵੀ ਦੇ ਸਾਈਂ।
ਮੈਂ ਨਾਮ ਤੇਰਾ ਆਧਾਰ।
ਸਾਨੂੰ ਤਾਂ ਸੱਚੇ ਪਾਤਸ਼ਾਹ ਤੇਰੇ ਨਾਮ ਦਾ ਹੀ ਆਸਰਾ ਹੈ।
ਰਹਾਉ। ਜਾਣਹਿ ਬਿਰਥਾ ਸਭਾ ਮਨ ਕੀ।
ਸਾਡੇ ਮਨ ਦੀ ਮਹਾਰਾਜ ਬਿਰਥਾ ਹਾਲਤ ਨੂੰ ਸਾਰੀ ਨੂੰ ਆਪ ਜਾਣਦੇ ਹੋ ਜੀ।
ਹੋਰ ਕਿਸ ਪਹਿ ਆਖ ਸੁਣਾਈਐ।
ਆਪ ਤੋਂ ਬਿਨਾਂ ਇਹ ਸੱਚੇ ਪਾਤਸ਼ਾਹ ਹੋਰ ਕਿਹਦੇ ਕੋਲੇ ਆ ਕੇ ਮੁਖੋਂ ਸੁਣਾਉਣਾ ਕਰੀਏ?
ਬਿਨ ਨਾਵੈ ਸਭ ਜਗ ਬਉਰਾਇਆ।
ਬਿਨਾਂ ਆਪ ਦੇ ਨਾਮ ਤੋਂ ਸਾਰਾ ਜਗਤ ਮਹਾਰਾਜ ਕਮਲ ਵਿੱਚ ਆ ਰਿਹਾ ਹੈ।
ਨਾਮ ਮਿਲੈ ਸੁਖ ਪਾਈਐ।
ਜੇ ਸਾਨੂੰ ਆਪ ਦਾ ਅੰਮ੍ਰਿਤ ਨਾਮ ਮਿਲੇ ਜੀ ਤਾਂ ਅਸੀਂ ਸੁਖ ਨੂੰ ਪਾਉਣਾ ਕਰੀਏ, ਅਸੀਂ ਕਿਰਪਾ ਕਰੋ।
ਕਿਆ ਕਹੀਐ ਕਿਸ ਆਖ ਸੁਣਾਈਐ।
ਕੀ ਮਹਾਰਾਜ ਕਿਸੇ ਪਾਸ ਜਾ ਕੇ ਫਰਿਆਦ ਕਹੀਏ, ਕਿਹਦੇ ਪਾਸ ਆ ਕੇ ਜਲਦੀ ਆ ਕੇ ਗੱਲ ਸੁਣਾਉਣਾ ਕਰੀਏ?
ਜੇ ਕਹਿਣਾ ਸੋ ਪ੍ਰਭ ਜੀ ਪਾਸ।
ਜੋ ਕੋਈ ਕਹਿਣਾ ਹੈ ਵਾਹਿਗੁਰੂ ਜੀ ਆਪ ਦੇ ਪਾਸ ਹੀ ਕਹਿਣਾ, ਹੋਰ ਕਿਹਨੂੰ ਕਹੀਏ? ਜੇ ਕਿਸੇ ਕੋਲ ਕਹੀਏ ਤਾਂ ਆਪ ਦੀ ਬਿਰਥਾ ਬਾਹਲੀ ਕੱਢ ਕੱਢ ਕੇ ਆਪ ਦੇ ਦੁੱਖ ਰੋਣ ਲੱਗ ਜਾਂਦਾ। ਇਸ ਕਰਕੇ ਜੋ ਕੋਈ ਕਹਿਣਾ ਹੈ ਵਾਹਿਗੁਰੂ ਜੀ ਆਪ ਦੇ ਪਾਸ ਹੀ ਕਹਿਣਾ ਹੈ।
ਸਭ ਕਿਛ ਕੀਤਾ ਤੇਰਾ ਵਰਤੈ,
ਹੇ ਪਰਮੇਸ਼ਰ, ਸਭ ਕੁਝ ਤੇਰਾ ਵਰਤਾਇਆ ਹੈ, ਵਰਤ ਰਿਹਾ ਹੈ।
ਸਦਾ ਸਦਾ ਤੇਰੀ ਆਸ।
ਸਾਨੂੰ ਤਾਂ ਸਦਾ ਸਦਾ ਆਪ ਦੀ ਆਸ ਹੀ ਹੈ, ਹੋਰ ਕਿਸੇ ਦੀ ਆਸ ਨਹੀਂ ਹੈ।
ਜੇ ਦੇਹ ਵਡਿਆਈ ਤਾਂ ਤੇਰੀ ਵਡਿਆਈ,
ਜੇ ਮਹਾਰਾਜ ਸਾਨੂੰ ਵਡਿਆਈ ਬਖਸ਼ੇ ਤਾਂ ਅਸੀਂ ਤੇਰੀ ਵਡਿਆਈ ਸਮਝਦੇ ਹਾਂ, ਸਾਡਾ ਇਹਦੇ ਵਿੱਚ ਕੀ ਹੈ?
ਇਤ ਉਤ ਤੁਝੈ ਧਿਆਉ।
ਇਸ ਲੋਕ 'ਚ ਵੀ ਆਪ ਹੋ, ਪਰਲੋਕ 'ਚ ਵੀ ਆਪ ਹੋ, ਲੋਕ ਪਰਲੋਕ 'ਚ ਰਹਿੰਦੇ ਹੋਏ ਆਪ ਨੂੰ ਹੀ ਧਿਆਉਂਦੇ ਹਾਂ ਸੱਚੇ ਪਾਤਸ਼ਾਹ।
ਨਾਨਕ ਕੇ ਪ੍ਰਭ ਸਦਾ ਸੁਖ ਦਾਤੇ,
ਸਤਿਗੁਰੂ ਜੀ ਕਹਿੰਦੇ ਨੇ, ਹੇ ਮੇਰੇ ਪ੍ਰਭੂ ਸਮਰੱਥ ਅਕਾਲ ਪੁਰਖ, ਸਦਾ ਸੁਖਾਂ ਦੇ ਦਾਤੇ,
ਮੈਂ ਤਾਣ ਤੇਰਾ ਇਕ ਨਾਉ।
ਸਾਨੂੰ ਤਾਂ ਮਹਾਰਾਜ ਤੇਰੇ ਇੱਕ ਨਾਮ ਦਾ ਹੀ ਤਾਣ ਬਲ ਹੈ, ਜ਼ੋਰ ਹੈ।
ਆਸਾ ਮਹੱਲਾ ਪੰਜਵਾ। ਅੰਮ੍ਰਿਤ ਨਾਮ ਤੁਮਾਰਾ ਠਾਕੁਰ,
ਹੇ ਠਾਕੁਰ ਸੁਆਮੀ ਅਕਾਲ ਪੁਰਖ ਵਾਹਿਗੁਰੂ, ਉਤਪਤੀ ਪਾਲਣਾ ਦਾਤਾ ਕਰਨ ਵਾਲੇ, ਆਪ ਦਾ ਨਾਮ ਹੀ ਅੰਮ੍ਰਿਤ ਹੈ ਸੱਚੇ ਪਾਤਸ਼ਾਹ।
ਇਹੋ ਮਹਾਰਸ ਜਨਹਿ ਪੀਓ।
ਇਸ ਮਹਾਰਸ ਵੱਡੇ ਰਸ ਨੂੰ, ਆਤਮ ਆਨੰਦ ਰਸ ਨੂੰ ਤੇਰੇ ਜਨਾਂ ਭਗਤਾਂ ਨੂੰ ਪੀਣਾ ਕੀਤਾ ਹੈ।
ਜਨਮ ਜਨਮ ਚੂਕੇ ਭੈ ਭਾਰੇ,
ਉਹਨਾਂ ਦੇ ਮਹਾਰਾਜ ਜਨਮਾਂ ਜਨਮਾਂ ਦੇ ਜਿਹੜੇ ਭੈ ਸੀ ਤੇ ਜਿਹੜੇ ਭਾੜੇ ਵਾਹੁੰਦੇ ਰਹਿੰਦੇ ਸੀ, ਕਦੇ ਇਸਤਰੀ ਦਾ ਭਾੜੇ ਵਾਲਾ ਬਣ ਗਿਆ ਖੋਤੇ ਦੀ ਨਿਆਈ, ਕਦੇ ਪੁੱਤਰ ਦਾ ਭਾੜਾ ਵਾਹੁਣ ਲੱਗ ਗਿਆ। ਇਹ ਜੰਮਣ ਜੰਮ ਮਰਨ ਦੇ ਜਿਹੜੇ ਡਰ ਸੀ ਤੇ ਭਾੜੇ ਵਾਹੁੰਦੇ ਸੀ ਤੇ ਭਾਰ ਸੀ, ਉਹ ਲੋਕ ਦੰਡ, ਪੇਤਰ ਦੰਡ, ਦੇਵ ਦੰਡ, ਰਾਜ ਦੰਡ ਦੇ ਇਹ ਸਾਰੇ ਚੱਕੇ ਗਏ।
ਦੁਰਤ ਬਿਨਾਸਿਓ ਭਰਮ ਦੀਓ।
ਦੁਰਤ ਦ્વੈਤ ਵੀ ਨਾਸ ਹੋ ਗਈ, ਦੁਰਤ ਪਾਪ ਵੀ ਨਾਸ ਹੋ ਗਿਆ, ਭਰਮ ਵੀ ਦੀਓ ਜਿਹੜਾ ਦੂਜਾ ਸੀ ਉਹ ਨਾਸ ਹੋ ਗਿਆ।
ਦਰਸ਼ਨ ਪੇਖਤ ਮੈਂ ਜੀਓ,
ਹੇ ਮਹਾਰਾਜ, ਜਿਹੜਾ ਭਰਮ ਦੀਓ ਪੈਦਾ ਹੋ ਰਿਹਾ ਸੀ ਉਹ ਵੀ ਨਾਸ ਹੋ ਗਿਆ ਹੈ। ਹੁਣ
ਦਰਸ਼ਨ ਪੇਖਤ ਮੈਂ ਜੀਓ।
ਮੈਂ ਤਾਂ ਮਹਾਰਾਜ ਆਪਦੇ ਦਰਸ਼ਨ ਵੇਖ ਕਰਕੇ ਜਿਉਂਦਾ ਹੋ ਗਿਆ ਹਾਂ।
ਸੁਣ ਕਰ ਬਚਨ ਤੁਮਾਰੇ ਸਤਿਗੁਰ,
ਹੇ ਮੇਰੇ ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ, ਆਪਦੇ ਅੰਮ੍ਰਿਤ ਰੂਪ ਬਾਣੀ ਦੇ ਧੁਰ ਕੇ ਬਚਨ,
ਮਨ ਤਨ ਮੇਰਾ ਠਾਰ ਥੀਓ।
ਮੇਰਾ ਮਨ ਵੀ ਮਹਾਰਾਜ ਠੰਡਾ ਹੋ ਗਿਆ ਹੈ, ਤਨ ਵੀ ਠੰਡਾ ਹੋ ਗਿਆ, ਮਨ ਤਾਂ ਵਿਕਾਰਾਂ ਵੱਲੋਂ ਠੰਡਾ ਹੋ ਗਿਆ, ਤਨ ਈਰਖਾ ਵੱਲੋਂ ਠੰਡਾ ਹੋ ਗਿਆ। ਅਰਥ ਤਾਂ ਕੀਤਾ ਸੀ
ਰਹਾਉ ਤੁਮਰੀ ਕਿਰਪਾ ਤੇ ਭਇਓ ਸਾਧ ਸੰਗ, ਤੁਮਰੀ ਕਿਰਪਾ ਤੇ ਭਇਓ ਸਾਧ ਸੰਗ।
ਤੇਰੇ ਆਇਆ ਨਹੀਂ ਹੋਣਾ ਇਹਦੇ ਚੋਂ ਹੀ ਤੇਰੇ। ਹੇ ਪਰਮੇਸ਼ਰ, ਤੁਹਾਡੀ ਕਿਰਪਾ ਕਰਕੇ ਸਤਸੰਗਤ ਦੀ ਪ੍ਰਾਪਤੀ ਹੋਈ ਹੈ।
ਇਹੋ ਕਾਜ ਤੁਮ ਆਪ ਕੀਓ,
ਇਹ ਜਿਹੜਾ ਸਾਧ ਸੰਗਤ ਨਾਲ ਮੇਲਿਆ ਸਾਨੂੰ, ਇਹ ਕਾਰਜ ਆਪ ਜੀ ਨੇ ਕੀਤਾ, ਇਹ ਕਿਸੇ ਤੋਂ ਕੀ ਹੋ ਸਕਦਾ ਸੀ? ਕੋਈ ਸੰਗਤ ਤਾਂ ਮੱਲੋ ਮੱਲੀ ਚਿੰਬੜੀ ਰਹਿੰਦੀ ਹੈ ਜੀਆਂ ਨੂੰ।
ਦ੍ਰਿੜ ਕਰ ਚਰਨ ਗਏ ਪ੍ਰਭ ਤੁਮਰੇ,
ਹੇ ਸੱਚੇ ਪਾਤਸ਼ਾਹ, ਆਪਦੇ ਚਰਨ ਪੱਕੀ ਤਰ੍ਹਾਂ ਕਰਕੇ ਦ੍ਰਿੜ ਕਰਕੇ ਪਕੜ ਲਏ ਹੈ।
ਸਹਜੇ ਵਿਖਿਆ ਭਈ ਖੀਓ।
ਇਸ ਕਰਕੇ ਸੁਤੇ ਵਿਖਿਆ ਮਾਈ, ਮਾਇਆ ਜਿਹੜੀ ਚਿੰਬੜੀ ਸੀ, ਜ਼ਹਿਰ ਰੂਪ ਇਹ ਖੀਓ ਨਾਸ ਹੋ ਗਈ ਹੈ, ਖੈ ਹੋ ਗਈ ਹੈ।
ਸੁਖ ਨਿਧਾਨ ਨਾਮ ਪ੍ਰਭ ਤੁਮਰਾ,
ਹੇ ਮੇਰੇ ਵਾਹਿਗੁਰੂ, ਆਪ ਦਾ ਨਾਮ ਜਿਹੜਾ ਸੁੱਖਾਂ ਦਾ ਖਜ਼ਾਨਾ ਹੈ,
ਇਹੋ ਅਵਨਾਸੀ ਮੰਤਰ ਲਿਓ।
ਇਹੋ ਹੀ ਨਾਸ ਤੋਂ ਰਹਿਤ ਮੰਤਰ ਹੈ ਜਿਹੜਾ ਆਪ ਦਾ ਨਾਮ ਹੈ। ਇਹ ਅਸੀਂ ਗੁਰਾਂ ਦੇ ਪਾਸੋਂ ਲੈਣਾ ਕੀਤਾ ਹੈ।
ਕਰ ਕਿਰਪਾ ਮੋਹਿ ਸਤਿਗੁਰ ਦੀਨਾ,
ਕਿਰਪਾ ਦ੍ਰਿਸ਼ਟੀ ਕਰਕੇ ਸਾਨੂੰ ਸਤਿਗੁਰੂ ਨਾਨਕ ਦੇਵ, ਸਤਿਗੁਰੂ ਰਾਮਦਾਸ ਸਾਹਿਬ ਨੂੰ ਬਖਸ਼ ਦਿੱਤਾ ਹੈ।
ਤਾਪ ਸੰਤਾਪ ਮੇਰਾ ਬੈਰ ਗਿਓ।
ਆਦਿ ਅੰਤ ਏਕੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ। ਹਾਂਜੀ,
ਤਾਪ ਸੰਤਾਪ ਮੇਰਾ ਬੈਰ ਗਿਓ।
ਹੁਣ ਸੱਚੇ ਪਾਤਸ਼ਾਹ ਦੀ ਕਿਰਪਾ ਕਰਕੇ ਤਾਪ ਜਿਹੜਾ ਅਧਿਆਤਮ ਤਾਪ ਮਨ ਦੇ ਆਸਰੇ ਕਾਮ ਆਦਿਕ ਹੋਣ ਵਾਲੇ ਅਤੇ ਅਧਿਭੂਤਕ ਤੱਤਾਂ ਦੀਆਂ ਖਿਲਤਾਂ ਦੇ ਵਿਗਨੇ ਕਰਕੇ ਵਾਇ ਪਿੱਤ ਕਫ ਰੂਹ ਵਿਗਾੜ ਹੋਣ ਵਾਲੇ ਅਤੇ ਤਾਪ ਅਧਿਭੂਤ ਅਧਿਦੈਵ ਜਿਹੜਾ ਕਿਸੇ ਨਾਲ ਡਾਂਗ ਸੋਟਾ ਪ੍ਰੇਤ ਪੀੜਾ ਆਦਿਕ ਹੋਣੀ ਹੈ, ਇਹ ਤਿੰਨ ਪ੍ਰਕਾਰ ਦੇ ਤਾਪ। ਸੰਤਾਪ ਸੰਮੁਖ ਜਿਹੜਾ ਕਿਸੇ ਦੇ ਪ੍ਰਤਾਪ ਨੂੰ ਵੇਖ ਕੇ ਤਪਣਾ ਸੀ, ਸੜਨਾ ਸੀ ਕਿਸੇ ਦੀ ਵਡਿਆਈ ਵੇਖ ਕੇ, ਇਹ ਵੀ ਸਾਡਾ ਚਲਿਆ ਗਿਆ। ਕਿਸੇ ਨਾਲ ਜਿਹੜਾ ਵੈਰ ਕਰਨਾ ਸੀ ਇਹ ਵੀ ਚਲਿਆ ਗਿਆ ਹੈ।
ਧੰਨ ਸੋ ਮਾਣਸ ਦੇਹੀ ਪਾਈ,
ਧੰਨ ਮਨੁੱਖਾ ਦੇਹ ਹੈ ਜਿਸ ਦੇ ਪਾਉਣੇ ਕਰਕੇ
ਜਿਤ ਪ੍ਰਭ ਆਪਣੈ ਮੇਲ ਲਿਓ।
ਇਸ ਮਨੁੱਖਾ ਦੇਹ ਨੂੰ ਪਾਇਆ ਤੇ ਸਾਡੇ ਪ੍ਰਭੂ ਕਿਰਪਾ ਕਰਕੇ ਸਾਨੂੰ ਆਪਦੇ ਨਾਲ ਮੇਲ ਲਿਆ, ਬਹੁਤ ਕਿਰਪਾ ਕੀਤੀ ਆਪ ਨੇ।
ਧੰਨ ਸੋ ਕਲਯੁਗ ਸਾਧ ਸੰਗ Kirtan ਗਾਈਐ,
ਧੰਨ ਇਹ ਕਲਯੁਗ ਚੌਹਾਂ ਯੁੱਗਾਂ ਨਾਲੋਂ, ਸਤਯੁਗ ਤ੍ਰੇਤਾ ਦੁਆਪਰ ਨਾਲੋਂ, ਜਿੱਥੇ ਸੰਗਤ ਵਿੱਚ Kirtan ਗਾਉਣ ਦੀ ਰੁੱਤ ਹੈ ਕਲਯੁਗ ਦਾ ਸਮਾਂ। ਧੰਨ ਸੋ ਸੋਹਣਾ ਕਲਯੁਗ ਦਾ ਸਮਾਂ ਹੈ ਜਿੱਥੇ ਸਾਧ ਸੰਗਤ ਮਿਲ ਕੇ Kirtan ਗਾਈਦਾ, ਧੰਨ ਇਹ ਸਾਧ ਸੰਗਤ ਹੈ।
ਨਾਨਕ ਨਾਮ ਆਧਾਰ ਹੀਓ।
ਸਾਧ ਸੰਗਤ ਕੌਣ ਹੈ? ਜਿਨ੍ਹਾਂ ਦੇ ਹਿਰਦੇ 'ਚ ਗੁਰੂ ਸਾਹਿਬ ਜੀ ਕਹਿੰਦੇ ਨਾਮ ਦਾ ਆਸਰਾ ਹੈ।